ਆਉਣ ਵਾਲਾ ਸਮੇਂ 'ਚ ਕਿਆ ਕਰੋਗੇ ਫਿਰ?
ਬੈਠੋ ਹਲੇ, ਮੈਨੂੰ ਬੋਲ ਲੈਣ ਦਿਓ ਪਹਿਲਾਂ। ਨਾ, ਨਾ, ਮੈਂ ਫਿਰ ਚਲੇ ਜਾਂਦਾ ਜੇ ਨਹੀਂ ਸੁਣਨਾ ਤਾਂ। ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾਓ, ਬੈਠੋ। ਹੱਦ ਕਰਤੀ ਆ। ਮੈਂ ਕੀ ਮਤਲਬ ਹੈ? ਹੱਦ। ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼। ਰੋਸ ਧਰਨੇ ਤੇ ਪਹੁੰਚੇ ਹੋਏ ਸਾਰੇ ਹੀ ਵਕੀਲ ਸਾਹਿਬਾਨ, ਕਿਸਾਨ ਯੂਨੀਅਨ ਦੇ ਨੁਮਾਇੰਦੇ, ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਤੇ ਆਏ ਹੋਏ ਸਾਰੇ ਪਿੰਡਾਂ ਤੋਂ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਜਿਹੜੀ ਇਹ ਅਫਵਾਹ ਉੱਠੀ ਹੈ, ਇਸ ਦਾ ਸੋਰਸ ਕੀ ਹੈ, ਇਹ ਮੈਨੂੰ ਹਲੇ ਤੱਕ ਨਹੀਂ ਪਤਾ ਲੱਗਿਆ ਕਿ ਇਹਦਾ ਸੋਰਸ ਕੀ ਹੈ। ਔਰ ਇਹ ਪਹਿਲੀ ਵਾਰ ਨਹੀਂ ਹੈ ਕਿ ਇਦਾਂ ਦੀਆਂ ਅਫਵਾਹਾਂ ਉੱਡੀਆਂ। ਸਾਲ ਪਹਿਲਾਂ ਵੀ ਇਹੀ ਗੱਲ ਚੱਲੀ ਸੀ ਕਿ 35 ਪਿੰਡ ਜਿਹੜੇ ਆ ਉਹ ਰੋਪੜ ਚ ਜਿਹੜੇ ਆ ਉਹ ਸ਼ਿਫਟ ਕੀਤੇ ਜਾਣਗੇ। ਕਈ ਵਾਰੀ ਅਫਵਾਹਾਂ ਉੜੀਆਂ ਕਿ ਜਿਹੜੀ ਸਬ ਤਹਿਸੀਲ ਘੜੂਆਂ ਹੈ ਉਹ ਖਤਮ ਕੀਤੀ ਜਾ ਰਹੀ ਹੈ। ਲੇਕਿਨ ਕੱਲ ਵੀ ਮੇਰੀ ਗੱਲ ਹੋਈ ਹੈ, ਕੁਝ ਜਥੇਬੰਦੀਆਂ ਆਈਆਂ ਸੀ, ਅੱਜ ਤੱਕ ਮੈਨੂੰ ਕੋਈ ਇਹ ਨਹੀਂ ਦੱਸ ਸਕਿਆ ਕਿ ਇਹਦਾ ਸੋਰਸ ਕੀ ਹੈ। ਇਹ ਇੱਕ ਅਫਵਾਹ ਹੈ। ਸਰਕਾਰੀ ਸੂਤਰਾਂ ਤੋਂ ਵੀ ਮੇਰੀ ਐਸਡੀਐਮ ਮੈਡਮ ਉਹਨਾਂ ਨਾਲ ਵੀ ਗੱਲ ਹੋਈ ਹੈ, ਡਿਪਟੀ ਕਮਿਸ਼ਨਰ ਨਾਲ ਵੀ ਹੋਈ ਹੈ, ਕਿ ਕੋਈ ਵੀ ਇਸ ਤਰ੍ਹਾਂ ਦਾ ਸਰਕਾਰ ਵੱਲੋਂ ਤਜਵੀਜ਼ ਹੀ ਹੈ ਨਹੀਂ। ਇਹ ਤਾਂ ਅਸੀਂ ਬਿਨਾਂ ਪਾਣੀ ਤੋਂ ਹੀ ਜਿਵੇਂ ਮੋਜੇ ਖੋਲ ਲੈਂਦੇ ਆ, ਮੈਨੂੰ ਤਾਂ ਇਦਾਂ ਲੱਗਦਾ ਹੈ, ਹੋ ਸਕਦਾ ਪਿੱਛੇ ਕੁਝ ਕੋਈ ਸ਼ਰਾਰਤ ਵੀ ਹੋਵੇ ਕਿਸੇ ਦੀ, ਲੇਕਿਨ ਅੱਜ ਦੀ ਤਾਰੀਖ ਤੱਕ, ਅੱਜ ਤੱਕ ਕੋਈ ਐਸਾ ਤਜਵੀਜ਼ ਸਰਕਾਰ ਵੱਲੋਂ ਨਹੀਂ ਹੈ। ਸੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਵੀ ਡਟ ਕੇ ਖੜਾ ਤੁਹਾਡੇ ਨਾਲ, ਡਟ ਕੇ।
ਬੋਲੇ ਸੋ ਨਿਹਾਲ।
ਇੱਕ ਪਿੰਡ ਕੋਈ ਇਹ ਨਹੀਂ, ਪ੍ਰਾਈਜ਼ ਨਹੀਂ ਹੈ, ਮੇਰੇ ਹਲਕੇ ਦੇ ਪਿੰਡ ਹੈ। ਔਰ ਪਹਿਲਾਂ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਤੋਂ ਸਾਲ ਪਹਿਲਾਂ ਕਿ ਇਦਾਂ ਦੀ ਕੋਈ ਤਜਵੀਜ਼ ਨਹੀਂ ਹੈ ਔਰ ਇਸ ਨੂੰ ਖਾਰਜ ਕੀਤਾ ਜਾਵੇ। ਮੇਰੇ ਵੱਲੋਂ ਤਾਂ ਇਹ ਖਾਰਜ ਹੈ, ਕੋਈ ਸਰਕਾਰ ਵੱਲੋਂ ਇਦਾਂ ਦੀ ਤਜਵੀਜ਼ ਨਹੀਂ ਹੈ। ਜੋ ਸਿਸਟਮ ਪਹਿਲਾਂ ਚੱਲ ਰਿਹਾ, ਉਦਾਂ ਹੀ ਚੱਲਣਾ ਸਾਰਾ ਕੁਝ। ਔਰ ਦੂਸਰੀ ਗੱਲ ਜਿਹੜੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੀ ਹੈ, ਉਹ ਵੀ ਹਲੇ ਕੋਈ ਐਸਾ ਪ੍ਰਪੋਜ਼ਲ ਸਰਕਾਰ ਵੱਲੋਂ ਨਹੀਂ ਹੈ। ਆਉਣ ਵਾਲੇ ਸਮੇਂ 'ਚ ਕੀ ਹੁੰਦਾ, ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿੱਥੇ ਤੱਕ ਇਹਨਾਂ 35 ਪਿੰਡਾਂ ਦੀ ਉਹ ਹੈ, ਉਹ ਮੈਂ ਜ਼ਿੰਮੇਵਾਰੀ ਲੈਂਦਾ ਕਿ ਇਹ ਬਾਅਦ 'ਚ। ਬੈਠੋ, ਹਲੇ ਮੈਨੂੰ ਬੋਲ ਲੈਣ ਦਿਓ ਪਹਿਲਾਂ। ਨਾ, ਨਾ, ਮੈਂ ਫਿਰ ਚਲੇ ਜਾਂਦਾ ਜੇ ਨਹੀਂ ਸੁਣਨਾ ਤਾਂ। ਬਹਿ ਜਾ ਥੱਲੇ, ਬਹਿ ਜਾ ਥੱਲੇ, ਬਹਿ ਜਾਓ, ਬੈਠੋ। ਹੱਦ ਕਰਤੀ ਆ। ਮੈਂ ਕੀ ਮਤਲਬ ਹੈ? ਹੱਦ। ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਓ ਵੀਰ, ਬਹਿ ਜਾ ਥੱਲੇ।
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ।
ਤੁਸੀਂ ਸੁਣੋ ਤਾਂ ਸਹੀ ਫਿਰ, ਤੁਸੀਂ ਮਗਜ ਮਾਰਦੇ।
ਬਿਠਾਓ ਇਹਨਾਂ ਨੂੰ।
ਬੇਨਤੀ ਹੈ, ਜਿਹੜੇ ਵੀ ਸੱਜਣ ਸਾਡੇ ਵਿਚਕਾਰ ਆਏ ਨੇ, ਦੇਖੋ, ਸਾਡਾ ਸੁਨੇਹਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ। ਵੀਰ ਜੀ, ਬੇਨਤੀ ਹੈ, ਨਾਅਰੇਬਾਜ਼ੀ ਨਾ ਕਰੋ, ਨਾਅਰੇਬਾਜ਼ੀ ਨਾ ਕਰੋ। ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈਗਾ।
MLA ਸਾਹਿਬ, ਬਿਠਾਓ।
ਸਾਡਾ ਧਰਨਾ
ਯਾਰ, ਇੱਕ ਮਿੰਟ ਬਹਿ ਜਾਓ ਯਾਰ, ਬਹਿ ਜਾਓ।
ਤੁਸੀਂ ਬੈਠ ਤਾਂ ਜਾਓ।
ਜੇ ਬੈਠ।